ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਫਸਲ ਨੂੰ ਪਾਣੀ ਦੀ ਲੋੜ। ਕਿਸਾਨ ਭਰਾਵੋ, ਵੈਸੇ ਕਿਸਾਨ ਦਾ ਖੁਦ ਦਾ ਤਜਰਬਾ ਸਭ ਤੋਂ ਵੱਧ ਕੰਮ ਕਰਦਾ ਹੈ। ਕਿਸਾਨ ਆਪਣੀ ਫਸਲ ਦਾ ਆਪ ਡਾਕਟਰ ਹੁੰਦਾ ਹੈ, ਪਰ ਫਿਰ ਵੀ ਅੱਜ ਆਪਾਂ ਝੋਨੇ ਦੀ ਫਸਲ ਨੂੰ ਕਿੰਨੇ ਕੁ ਪਾਣੀ ਦੀ ਜ਼ਰੂਰਤ ਹੁੰਦੀ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਝੋਨੇ ਦੀ ਫਸਲ ਨੂੰ ਲਾਉਣ ਤੋਂ ਪਹਿਲੇ ਪੰਦਰਾਂ ਦਿਨਾਂ ਤੱਕ ਝੋਨੇ ਵਿੱਚ ਪਾਣੀ ਪੂਰਾ ਭਰ ਕੇ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਪਿਛਲੇ ਪੰਦਰਾਂ ਦਿਨ ਪਹਿਲੇ ਪੰਦਰਾਂ ਦਿਨ ਝੋਨੇ ਦੀ ਫਸਲ ਵਿੱਚ ਪਾਣੀ ਨਹੀਂ ਖੜ੍ਹਾ ਕਰਾਂਗੇ, ਤਾਂ ਸਭ ਤੋਂ ਪਹਿਲੀ ਗੱਲ ਸਾਡੇ ਖੇਤ ਵਿੱਚ ਨਦੀਨ ਉੱਗਰ ਆਉਣਗੇ, ਜੋ ਬਾਅਦ ਵਿੱਚ ਇੱਕ ਬਹੁਤ ਹੀ ਵੱਡੀ ਸਮੱਸਿਆ ਬਣ ਜਾਂਦੇ ਹਨ, ਜਿਸ ਨਾਲ ਇਹ ਨਦੀਨ ਫਸਲ ਦਾ ਝਾੜ ਘੱਟ ਕਰ ਦਿੰਦੇ ਹਨ। ਝੋਨਾ ਲਾਉਣ ਤੋਂ ਤਿੰਨ ਦਿਨਾਂ ਦੇ ਅੰਦਰ ਅੰਦਰ ਪ੍ਰਟੀਲਾਕਲੋਰ, ਜਿਹਨੂੰ ਆਪਾਂ ਰਿਫਟ ਦਵਾਈ ਕਹਿ ਦਿੰਦੇ ਹਾਂ, ਛੇ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਕੋਈ ਹੋਰ ਦਵਾਈ, ਝੋਨੇ ਦੀ ਫਸਲ ਲਾਉਣ ਤੋਂ ਤਿੰਨ ਦਿਨਾਂ ਦੇ ਅੰਦਰ ਅੰਦਰ ਇਹ ਦਵਾਈ ਪਾ ਦੇਣੀ ਚਾਹੀਦੀ ਹੈ, ਤਾਂ ਕਿ ਨਦੀਨਾਂ ਨੂੰ ਕਾਬੂ ਕੀਤਾ ਜਾ ਸਕੇ। ਪੰਦਰਾਂ ਵੀਹ ਦਿਨਾਂ ਤੋਂ ਬਾਅਦ ਝੋਨੇ ਦੀ ਫਸਲ ਵਿੱਚ ਲਗਾਤਾਰ ਪਾਣੀ ਖੜ੍ਹਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਸਗੋਂ ਵਿੱਚ ਵਿੱਚ ਪਾਣੀ ਨੂੰ ਸੁਕਾ ਦੇਣਾ ਚਾਹੀਦਾ ਹੈ। ਕਈ ਵਾਰ ਕਿਸਾਨ ਭਰਾ ਜਦੋਂ ਝੋਨੇ ਦੀ ਫਸਲ ਨੂੰ ਯੂਰੀਆ ਖਾਦ ਪਾਉਂਦੇ ਹਨ, ਤਾਂ ਖੇਤ ਵਿੱਚ ਪਾਣੀ ਪੂਰਾ ਭਰ ਕੇ ਫੇਰ ਖਾਦ ਪਾਉਂਦੇ ਹਨ, ਜੋ ਕਿ ਠੀਕ ਨਹੀਂ ਹੈ। ਜੇਕਰ ਅਸੀਂ ਯੂਰੀਆ ਖਾਦ ਖੜ੍ਹੇ ਪਾਣੀ ਵਿੱਚ ਪਾਵਾਂਗੇ, ਤਾਂ ਉਹ ਪਾਣੀ ਵਿੱਚ ਘੁਲ ਕੇ ਰੂਟ ਜ਼ੋਨ ਤੋਂ ਥੱਲੇ ਚਲੀ ਜਾਂਦੀ ਹੈ, ਜਿਸ ਕਰਕੇ ਪੌਦੇ ਖਾਦ ਨੂੰ ਲੈ ਹੀ ਨਹੀਂ ਸਕਦੇ। ਸੋ ਜਦੋਂ ਵੀ ਫਸਲ ਨੂੰ ਯੂਰੀਆ ਖਾਦ ਪਾਉਣੀ ਹੋਵੇ, ਤਾਂ ਖੜ੍ਹੇ ਪਾਣੀ ਵਿੱਚ ਯੂਰੀਆ ਖਾਦ ਨਾ ਪਾਓ। ਯੂਰੀਆ ਖਾਦ ਪਾਉਣ ਤੋਂ ਤੀਸਰੇ ਦਿਨ ਫਸਲ ਨੂੰ ਪਾਣੀ ਦੇਣਾ ਚਾਹੀਦਾ ਹੈ, ਤਾਂ ਕਿ ਪੌਦੇ ਯੂਰੀਆ ਖਾਦ ਵਿਚਲੀ ਜੋ ਨਾਈਟ੍ਰੋਜਨ ਹੈ, ਉਸ ਨੂੰ ਚੰਗੀ ਤਰ੍ਹਾਂ ਸੋਖ ਲੈਣ। ਝੋਨੇ ਦੀ ਫਸਲ ਵਿੱਚ ਲਗਾਤਾਰ ਪਾਣੀ ਖੜ੍ਹਾ ਕਰਨ ਦਾ ਇੱਕ ਹੋਰ ਨੁਕਸਾਨ ਇਹ ਹੁੰਦਾ ਹੈ ਕਿ ਝੋਨਾ ਫੋਟ ਬਹੁਤ ਘੱਟ ਕਰਦਾ ਹੈ। ਕਾਰਨ ਇਹ ਹੈ ਕਿ ਜਿਸ ਜਗ੍ਹਾ ਤੋਂ, ਮਤਲਬ ਮੁੱਢ ਕੋਲੋਂ ਪੌਦੇ ਦੀ ਫੋਟ ਹੋਣੀ ਹੁੰਦੀ ਹੈ, ਅਸੀਂ ਉਸ ਜਗ੍ਹਾ ਤੋਂ ਉੱਪਰ ਤੱਕ ਪਾਣੀ ਭਰੀ ਰੱਖਦੇ ਹਾਂ, ਜਿਸ ਕਰਕੇ ਪੌਦਾ ਫੋਟ ਹੀ ਨਹੀਂ ਕਰਦਾ। ਲਗਾਤਾਰ ਪਾਣੀ ਖੜ੍ਹਨ ਕਰਕੇ ਝੋਨੇ ਦੀਆਂ ਜੜ੍ਹਾਂ ਅਤੇ ਤਣੇ ਦੀਆਂ ਬਿਮਾਰੀਆਂ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਸੋ ਹਫ਼ਤੇ ਦਸ ਦਿਨਾਂ ਬਾਅਦ ਝੋਨੇ ਦੀ ਫਸਲ ਨੂੰ ਸੁਕਾ ਸੁਕਾ ਕੇ ਪਾਣੀ ਲਾਓ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਤੁਹਾਡੇ ਪਾਣੀ ਦੀ ਬਚਤ ਹੋ ਜਾਵੇਗੀ ਅਤੇ ਦੂਸਰਾ ਤੁਹਾਡੇ ਫਸਲ ਦੀ ਸਿਹਤ ਵੀ ਬਹੁਤ ਵਧੀਆ ਰਹੇਗੀ। ਬਾਕੀ ਕਿਸਾਨ ਭਰਾਵੋ, ਤੁਹਾਡੇ ਇਸ ਗੱਲ ਬਾਰੇ ਕੀ ਰਾਏ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਜਦ ਤੁਸੀਂ ਆਪਣੇ ਤਜਰਬੇ ਇੱਕ ਦੂਜੇ ਨਾਲ ਸਾਂਝੇ ਕਰਦੇ ਰਹੋਗੇ ਤਾਂ ਤੁਹਾਡੀਆਂ ਕਾਫੀ ਸਮੱਸਿਆ ਹੱਲ ਹੋ ਸਕਦੀਆਂ ਹਨ। ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।